ਬੱਚਿਆਂ ਦੇ ਸੁਨਹਿਰੀ ਭਵਿੱਖ ਬਣਾਉਣ ਲਈ 사우ਦੀ ਅਰਬ ਵਿੱਚ ਰੋਜੀ ਰੋਟੀ ਕਮਾਉਣ ਗਏ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਪੱਖੋਕੇ ਮਹਿਮਾਰਾਂ ਦੇ 35 ਸਾਲਾਂ ਨੌਜਵਾਨ ਵਿਲੀਅਮ ਸੀ ਪੁੱਤਰ ਬਸੀਰ ਮਸੀਦੀ ਦੀ ਬੀਤੀ 10 ਮਈ ਨੂੰ ਦਿਲ ਦਾ ਦੌਰਾ ਪੈਣ ਨਾਲ ਬੇਵਕਤੀ ਮੌਤ ਹੋਈ ਸੀ ਜਿਸ ਦੀ ਅੱਜ ਕਰੀਬ 25 ਦਿਨਾਂ ਬਾਅਦ ਮ੍ਰਿਤਕ ਦੇ ਜੱਦੀ ਪਿੰਡ ਪਹੁੰਚੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਸੀਹ ਆਗੂ ਜਗੀਰ ਮਸੀਹ ਪੱਖੋਕੇ ਅਤੇ ਉਸ ਦੇ ਨਾਲ ਕੰਪਨੀ ਵਿੱਚ ਕੰਮ ਕਰਦੇ ਵੱਡੇ ਭਰਾ ਸੈਮੂਲ ਮਸੀਹ ਨੇ ਦੱਸਿਆ ਕਿ ਮੇਰਾ ਭਰਾ ਵਿਲੀਅਮ ਸੀ ਜੋ ਅੱਜ ਤੋਂ ਕਰੀਬ 10 ਸਾਲ ਪਹਿਲਾਂ 사ウਦੀ ਅਰਬ ਦੀ ਕੰਪਨੀ ਬੰਟਨ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ ਤੇ ਉਸ ਦੀ ਬੀਤੀ 10 ਮਹੀਨੋਂ ਦਿਲ ਦਾ ਦੌਰਾ ਪੈਣ ਨਾਲ ਬੇਵਕਤੀ ਮੌਤ ਹੋਈ ਸੀ ਤੇ ਅੱਜ ਉਸ ਦੀ ਕੰਪਨੀ ਦੇ ਸਹਿਯੋਗ ਨਾਲ ਮ੍ਰਿਤਕ ਦੇ ਜੱਦੀ ਪਿੰਡ ਪੱਖੋਕਹਿ ਮਹਿਮਾਰਾ ਵਿਖੇ ਪਹੁੰਚੀ ਹੈ ਉਹਨਾਂ ਦੱਸਿਆ ਕਿ ਵਿਲੀਅਮ ਸੀ ਬਿਤੇਤੇ ਨੰਨੇ ਮਹੀਨੇ ਪਹਿਲਾਂ ਹੀ ਛੁੱਟੀ ਕੱਟ ਕੇ ਇੰਡੀਆ ਤੋਂ ਸਾウਦੀ ਅਰਬ ਗਿਆ ਸੀ ਤੇ ਉਸਦੀ ਬੇਵਕਤੀ ਮੌਤ ਹੋਣ ਨਾਲ ਰਿਸ਼ਤੇਦਾਰਾ ਭੈਣ ਭਰਾਵਾਂ ਨੂੰ ਬਹੁਤ ਗਹਿਰਾ ਸਦਮਾ ਲੱਗਾ ਹੈ ਪੱਖੋਕਹਿ ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਆਪਣੇ ਪਿੱਛੇ 10 ਸਾਲਾ ਬੇਟਾ ਅਤੇ 14 ਸਾਲਾ ਬੇਟੀ ਅਤੇ ਪਤਨੀ ਨੂੰ ਛੱਡ ਗਿਆ ਹੈ ਨੌਜਵਾਨ ਵਿਲੀਅਮ ਸੀ ਦੇ ਮ੍ਰਿਤਕ ਦੇ ਪਿੰਡ ਪਹੁੰਚਦਾ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ-ਰੋ ਬੁਰਾ ਹਾਲ ਸੀ ਤੇ ਉੱਥੇ ਹੀ ਹਰ ਅੱਖ ਨੰਮ ਦਿਖਾਈ ਦਿੱਤੀ ਮ੍ਰਿਤਕ ਵਿਲੀਅਮ ਸੀਦਾ ਜਨਾਜਾ ਪਿੰਡ ਦੇ ਕਬਰਸਤਾਨ ਵਿੱਚ ਸੰਤ ਜੌਰਜ ਕੈਥੋਲਿਕ ਚਰਚ ਡੇਰਾ ਬਾਬਾ ਨਾਲ ਕੇ ਦਾ ਫਾਦਰ ਮੈਥਿਓ ਕੀਪਰਥ ਵੱਲੋਂ ਕਰਨ ਉਪਰੰਤ ਸੋ ਪਰਦੇ ਖਾਕ ਕੀਤਾ ਗਿਆ ਬਿਊਰੋ ਰਿਪੋਰਟ ਆਲ ਪੰਜਾਬ نیوز ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖਦਾਈ ਦਿਨ ਹੈ ਕਿਉਂਕਿ ਇੱਕ ਨੌਜਵਾਨ ਬੱਚਾ ਜਦੀ ਉਮਰ ਲਗਭਗ 35 ਸਾਲ ਸੀ ਦਸ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ ਇਸ ਤੋਂ 15 ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਜਿਹੜੀ ਆ ਉਹ ਉਹ ਉੱਥੇ ਵੀ ਆ ਅੱਛੇ ਦੇ ਦੁਪਰਾਹ ਹਨ ਤਿੰਨ ਪਹਿਲਾਂ ਹਨ ਇਹ ਆ ਦੋ ਛੋਟੇ ਛੋਟੇ ਬੱਚੇ ਆ ਗਏ ਜੋ ਕਿ ਬਹੁਤ ਛੋਟੇ ਨੇ ਇਹ ਉਹ ਜਿਹੜੀਆਂ ਛੋਟੀਆਂ ਕਲਾਸਾਂ 'ਚ ਪੜ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟਿਆ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਜੋਗ ਹੈ ਜਿਹੜੀ ਇਹਨਾਂ ਨੂੰ ਲਾਸਟ ਕਰ ਲੋ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਕਰ ਲੋਈ ਇਹ ਫਸਟ ਟਾਈਮ ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਜੀ ਮਿਲਿਆ ਨਹਾ ਕੇ ਬਾਹਰ ਨਿਕਲਸੀ ਹੋ ਗਈ ਹੈ ਫਿਰ ਇਹਨਾਂ ਦੀ ਛੋਟੀ ਬਰਦਰ ਨੇ ਸਰ ਨੂੰ ਇਹਨਾਂ ਇੱਕ ਵੀ ਵੱਡਾ ਦੁੱਖ ਰੋਗਾ ਦੋ ਸਮੂਹ ਨੂੰ ਸੀ ਇਹਨਾਂ ਫਿਰ ਸਰ ਕੋਲ ਵੀ ਤਕਰੀ ਸਟ੍ਰੇਨ ਹੋ ਗਈ ਹੈ ਲੱਤੂ ਵੀ ਆਏ ਹਸਪੀਟਲ ਲੈ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਟ ਜਿਹੜਾ ਦਿੱਤਾ ਭਾਜੀ ਜਿਹੜੇ ਨੌਜਵਾਨ ਦੇ ਡੈੱਪੀ ਜਿਹਦਾ ਕੀ ਨਾਮ ਸੀ ਤੇ ਕੀ ਗੱਲ ਬਾਤ ਹੋਈ ਇਹ ਜਿਹਨਾਂ ਬਿਲੀਵ ਸੀ ਆ ਜੀ ਛੋਟਾ ਬ੍ਰਦਰ ਹੈ ਮੇਰਾ ਗੱਲ ਬਾਤ ਸੁਭਾਦ ਨਾਲ ਉਹਨਾਂ ਵਾਸਤੇ ਗਿਆ ਮੈਂਨਾਂ ਕਿਹਾ ਸੀ ਕਿ ਤੂੰ ਨਾ ਠੀਕ ਨਹੀਂ ਹੋ ਕੇ ਤਾਂ ਅਜੀ ਸ਼ਾਦੀ ਦਾ ਦਰਦ ਹੋਣ ਲਈ ਆ ਮੈਂ ਦੋ ਤਿੰਨ ਦਫਾ ਗਿਆ ਪਰ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕੱਲ ਗੱਲ ਨਹੀਂ ਭਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀ ਵਾਂਗ ਕਰਕੇ ਹੋਣੀ ਹੈ ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਵਾ ਮੈਂ ਗੈਸ ਦੀ ਗੋਲੀ ਦਿੱਤੀ ਹੈ ਤੇ ਫਿਰ ਕੀ ਕੀਤਾ ਕਿ ਐਸਟਰ ਪਟੀਆਂ ਜੀ ਮਾਰੀ ਜਾਂਦਾ ਇੱਕ ਦੋ ਵਾਰ ਉਹਨੇ ਜਦੋਂ ਬਲਟੀ ਮਾਰੀ ਹੈ ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜੇ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਮੋੜਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਆਈ ਜਾ ਨਾ ਵਾ ਤੇ ਫਿਰ ਉਸੇ ਟਾਈਮ ਹੀ ਉੱ ਜਦੋਂ ਟੁਟੀ ਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਆ ਆ ਕਹਿ ਲੱਗਾ ਕਿ ਭਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਇਹਨੂੰ ਕਿਹਾ ਮੈਂ ਕਿ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਤੇ ਕਹਿੰਦਾ ਨਹੀਂ ਨਹੀਂ ਭਾਜੀ ਕੱਲ ਫਿਰ ਮੈਂ ਸਵਾਲ ਦਿੱਤਾ ਕੱਲ ਮੈਨਸਟ ਕੀਤੀ ਆ ਤੇ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਇਹਨੂੰ ਕਿਹਾ ਮੈਂ ਕਿ ਚੱਲ ਦਹਾ ਲਾ ਤੇ ਤੂੰ ਨਾ ਤੂੰ ਨਹਾਤ ਅੰਦਰ ਲੋਕ ਨਾ ਲਮੀ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਂ ਕਿੱਥੇ ਐ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵਾਂ ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਆ ਲੋਕਲੀ ਗਿਆ ਤੇ ਲੋਕ ਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਤੇ ਪੁੱਲ ਗਿਆ ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਇਹਦੇ ਪਿੱਛੇ ਚੱਲ ਗਿਆ ਤੇ ਮੈਂ ਨਾ ਇੱਕ ਥੇਲ ਸੀ ਛੋਟੀ ਜਿਹੀ ਕੋਪੀ ਤੇ ਮੇਰੇ ਕੋ ਮੈਂ ਮੇਰੇ ਕੋਲ ਪੇਰ ਬੜਾ ਥੇਲ ਸੀ ਤੇ ਮੈਂ ਕਿਹਾ ਚਲੋ ਜੀ ਉਹ ਮੈਂ ਤੇਲ ਮਲਦਾ ਬਾਡੀ ਤੇ ਤੇ ਫਿਰ ਕੱਪੜੇ ਬਾਅਦ ਫਿਰ ਅਸੀਂ ਦਵਾਈ ਲੈਣ ਚਲੇ ਜੰਨਾ ਕਿਹਾ ਤੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿਣ ਲੱਗਾ ਕਹਿੰਦਾ ਭਾਜੀ ਯਾਰ ਕਹ ਇਹ ਬਾਰੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕੇ ਨਾ ਪਾਣੀ ਪੜੀ ਮੈਨੂੰ ਚੱਕਰ ਆ ਗਿਆ ਪਾਣੀ ਪੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪੈਰੋਂ ਪੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਤੇ ਡਿੱਗ ਪਿਆ ਅੱਲਾ ਤੁਹਾਡੋਂ ਦੇ ਉੱਪਰ ਲੱਤਾਂ ਉਹਦੀ ਹੱਥਾਂ ਲੈ ਮੈਨੂੰ ਵਾਚਾ ਮਾਰ ਦਰਿਆ ਗਿਆ ਵਿਲੀਅਮ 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 ਉਹ ਉਸ ਨੂੰ ਦੰਦਲ ਪਈ ਦੰਦਲ ਦੀ ਖੋਲੀ ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਸਮਨਿਪਾ ਕੇ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸੋਬਾ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ 12 ਵਜੇ ਤੱਕ ਅਸੀਂ ਦੋਨੇ ਪਾਸੇ ਖੇਡਦੇ ਰਹੇ ਔਰ ਸੋਬਾ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ ਮੇਰੇ ਸ਼ਾਰਕੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਗੱਲ ਕਹੀ ਹੈ ਤੇ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਵਾ ਤੇ ਇਸਰ ਜਿਹੜੇ ਨੇ ਦੇਖੀ ਕਿੰਨੇ ਤਰੀਕ ਨੇ ਹੋਈ ਇਹ 10 ਤਰੀਕ ਨੂੰ ਹੀ ਹੈ ਜੇ 10 ਤਰੀਕ ਨੂੰ ਸਵੇਰ 5:00 ਤੋਂ ਬਾਅਦ ਵਿੱਚ ਇਹਨਾਂ ਦੀ ਜਿਹੜੀ ਨਾਲ ਗੱਲ ਹੋਈ ਹੈ ਤੇ ਜਦੋਂ ਉਹਨਾਂ ਦਾ ਦਰਦ ਹੋਇਆ ਇਹਨੇ ਕੋਈ ਹਸਪਤਾਲ ਖੜਿਆ ਸੀ ਉੱਤੇ ਸੌਂਦੀ ਸੀ ਜੀ ਉਸੇ ਟਾਈਮ ਹਸਪਤਾਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਹੀ ਸੀ ਉਹ ਮੁਸਲਮਾਨ ਬ੍ਰਦਰ ਸੀ ਗਲੀ ਤੋਂ ਤਾਂ ਉਸਨੇ ਮੈਂ ਜਦੋਂ ਸੁਣਿਆ ਆ ਵੀ ਜਲਦੀ ਨਾਲ ਉਸੇ ਸੀਨੀਅਰ ਬਲਾਕ ਕੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤੋ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਸੀ ਨਾ ਉਸ ਸ਼ਖਸ ਨੇ ਉਸਨੂੰ ਬਲਾਕ ਜਦੋਂ ਉਹ ਭਰਾ ਨੇ ਤੁਸੀਂ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆ ਕਿ ਜਲਦੀ ਜਲਦੀ ਕਰੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਤੋ ਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚੱਲੋ ਸਿੱਤੀ ਕਰਮ ਪੰਗਸ਼ਾਮ ਬ੍ਰਦਰ ਨੇ ਫਟ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਇੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕ ਹੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਉਹ ਜਿਹੜੀ ਲੇਡੀਜ਼ ਇਲੈਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤਾਂ ਕਿ ਨਹੀਂ ਮਤਲਬ ਕਿ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਹੈ ਤੇ ਦੋਨਾਂ ਨੇ ਮਤਲਬ ਉਹ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲਾ ਕੇ ਗਏ ਨੇ ਅੱਗੇ ਗਿਵਨਾਂਦੀ ਗੱਡੀ ਜਾ ਰਹੀ ਸੀ ਪਿੱਛੇ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੌਣਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੈਕਿਨ ਅਵਿਲੀਮ ਵਾਪਸ ਨੀ ਮਿਲਦਾ। ਉਹਥੇ ਕਿਹੜੀ ਕੰਪਨੀ ਚ ਕੰਮ ਕਰਦਾ? ਇਹ ਕੰਪਨੀ ਦਾ ਨਾਮ ਸਰ ਫਾਕੀਰ ਸੀ। ਮੋਕਟਨ ਕੰਪਨੀ ਦਾ ਨਾਮ ਸਰ। ਤੇ ਅੱਜ ਜਿਹੜੇ ਇੱਥੇ ਡੈਡ ਵੱਡੇ ਪਹੁੰਚੀਏ ਕੰਪਨੀ ਸਹਿਯੋਗ ਦਾ ਕਿਸ ਸੰਸਥਾ ਦਾ? ਇਸ ਸਾਰੇ ਕੰਪਨੀ ਦੇ ਸਹਿਯੋਗ ਦੇ ਨਾਲ ਪਹੁੰਚੀ।